ਅੱਛਾ, ਇੱਕ ਨਾ ਆਪਣੇ ਇੱਕ ਮੈਂ ਬੁੱਕ ਪੜ੍ਹ ਰਿਹਾ ਸੀਗਾ, ਬੁੱਕ ਦੇ ਵਿੱਚ ਇੱਕ ਸ਼ਬਦ ਆਇਆ Suspension of Disbelief. ਮਤਲਬ ਉਹਦਾ ਮਤਲਬ ਪੰਜਾਬੀ 'ਚ ਇਹ ਹੈ, ਮੈਂ ਤੁਹਾਨੂੰ ਐਗਜ਼ਾਮਪਲ ਦੇ ਨਾਲ ਸਮਝਾਉਣਾ ਗੱਲ ਨੂੰ, ਵੀ ਜਿਵੇਂ ਹੁਣ ਲੋਕ ਆ ਜਿਹੜੇ ਆਪਣੇ Diljeet dossanj ਹੈ, Gurdas Mann ਆ, ਹੈ ਨਾ, ਇਹਨਾਂ ਨੂੰ ਗਾਲਾਂ ਕੱਢ ਦਿੰਦੇ ਕਈ ਕਈ ਲੋਕ ਗਾਲਾਂ, ਬਹੁਤ ਬੰਦੇ ਲਾਈਕ ਵੀ ਕਰਦੇ ਆ, ਬਹੁਤ ਗਾਲਾਂ ਵੀ ਕੱਢਦੇ ਆ। ਮੈਂ ਨਾ ਲਾਈਕ ਕਰਦਾ ਨਾ ਗਾਲਾਂ ਕੱਢਦਾ। ਅੱਛਾ, ਉਹਦੇ 'ਚ ਕੀ ਹੁੰਦਾ ਵੀ ਉਹ ਕੀ ਕਰਦੇ ਆ ਨਾ, ਲੋਕ ਕੀ ਸੋਚਦੇ ਨੇ, ਜਿਵੇਂ ਹੁਣ ਦਿਲਜੀਤ ਨੇ ਗਾਣਾ ਗਾਇਆ ਕੋਈ ਵੀ, ਉਹ ਕਹਿਣਗੇ ਯਾਰ ਬੜਾ ਵਧੀਆ, ਬੜਾ ਵਧੀਆ, ਧਾਰਮਿਕ ਗਾਣਾ ਗਾਤਾ। ਦੂਸਰਾ ਗਾਣਾ ਗਾਤਾ, ਨਾਲ ਹੀ ਉਹਦਾ ਫਿਲਮ ਆ ਗਈ, ਮਤਲਬ ਨਾਲ ਹੀ ਉਹਦਾ ਦੂਸਰਾ ਗਾਣਾ ਕਿਸੇ ਗੋਰੇ ਨਾਲ ਜਾਂ ਕਿਸੇ ਗੋਰੀ ਨਾਲ, ਉਹ ਯਾਰ ਕੱਪੜੇ ਨਹੀਂ ਕਿਹੋ ਜਿਹੇ ਪਵਾਤੇ, ਉਹਨੇ ਗਾਣਾ ਕਿਹੋ ਜਿਹਾ ਗਾਤਾ, ਜਾਂ ਉਹ ਸਾਧ ਦੇ ਵਗ ਗਿਆ Gurdas Mann, ਜਾਂ Gurdas Mann ਸਾਧ ਦੇ ਆਇਆ ਸੀ ਜਾਂ ਗਿਆ ਸੀ, ਹੈ ਨਾ। ਇਸ ਤਰ੍ਹਾਂ ਦੇ ਮਤਲਬ ਮਤਲਬ ਇੰਸਟਾਗ੍ਰਾਮ 'ਤੇ ਜਾਂ ਸੋਸ਼ਲ ਮੀਡੀਆ 'ਤੇ ਚੱਲਦਾ ਰਹਿੰਦਾ। ਉਹਨੂੰ ਗਾਲਾਂ ਕੱਢੀ ਜਾਂਦੇ ਆ, ਉਹ ਕਹਿੰਦੇ ਇਹ ਮਾੜਾ ਗਾ, ਉਹ ਕਹਿੰਦੇ ਇਹ ਚੰਗਾ, ਕੋਈ ਕਹਿੰਦਾ, ਮਤਲਬ ਆਪਸ ਵਿੱਚ ਹੀ ਲੜੀ ਜਾਂਦੇ ਰਹਿੰਦੇ ਲੋਕ। ਊਂ ਵੀ ਦੇਖਿਆ ਮੈਂ ਇੱਥੇ ਵਿਆਹਾਂ ਬੂਹਾਂ 'ਚ ਜਦੋਂ ਗੱਲਬਾਤ ਚੱਲਦੀ ਹੈ, ਇੱਕ ਦੂਜੇ ਨਾਲ ਬਹਿਸਬਾਜ਼ੀ ਕਰਨ ਲੱਗ ਜਾਂਦੇ ਆ ਵੀ ਇਹ ਮਾੜੇ ਨੇ, ਇਹ ਐਂ ਕਿਉਂ ਕਰਦੇ ਆ। ਇੱਕ ਗੱਲ ਮੈਂ ਦੱਸਾਂ, ਇਸ ਮੈਂ ਤੁਹਾਡੀ ਉਸੇ ਗੱਲ 'ਤੇ ਆ ਰਿਹਾ ਵੀ ਸਸਪੈਂਡਡ ਜਾਂ Suspension of Disbelief ਦੀ ਗੱਲ ਕਰਦਾ, ਜਿਹੜਾ ਮੈਂ ਸ਼ਬਦ ਪੜ੍ਹਿਆ ਅਸਲ 'ਚ ਉਹਦੇ ਗੱਲ ਗੱਲ 'ਤੇ ਆਉਣਾ ਮੈਂ। ਉਹ ਕੀ ਹੁੰਦਾ ਵੀ ਜਦੋਂ ਮਤਲਬ ਜਦੋਂ ਇਹ ਕਲਾਕਾਰ ਆ ਨਾ ਜਿਹੜੇ, ਇਹ ਕਮਰਸ਼ੀਅਲ ਕਲਾਕਾਰ ਨੇ, Gurdas Mann, Diljeet dossanj, Babbu Maan, ਜੋ ਵੀ ਕਰਨ ਔਜਲਾ, ਜੇ ਵੀ ਲਟਰ ਪਟਰ ਜੋ ਵੀ ਹੈ, ਹੈ ਨਾ, ਇਹ ਸਾਰੇ ਹੈਗੇ ਨੇ ਆਪਣੇ ਕਮਰਸ਼ੀਅਲ ਕਲਾਕਾਰ। ਕਮਰਸ਼ੀਅਲ ਕਲਾਕਾਰ ਦਾ ਕੰਮ ਕੀ ਹੁੰਦਾ? ਇਹਨਾਂ ਨੂੰ ਪੈਸਾ, ਇਹਨਾਂ ਨੂੰ ਮਤਲਬ ਸਿਰਫ ਪੈਸੇ ਨਾਲ ਆ, ਇਹਨਾਂ ਨੂੰ ਮਤਲਬ ਇਹ ਫੇਮ ਨਾਲ ਆ, ਪ੍ਰਸਿੱਧੀ ਨਾਲ ਆ। ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਅੱਜ ਅਸੀਂ ਧਾਰਮਿਕ ਗਾਣਾ ਗਾਇਆ, ਕੱਲ੍ਹ ਨੂੰ ਅਸੀਂ ਮਤਲਬ ਨੰਗੇਜਬਾਜ਼ ਨੂੰ ਪ੍ਰਮੋਟ ਕਰੀ ਜਾਂਦੇ ਹਾਂ, ਜਾਂ ਪਰਸੋਂ ਅਸੀਂ ਕੋਈ ਹੋਰ ਬਾਬੇ ਦੇ ਬੈਠੇ ਹਾਂ ਕਿਸੇ ਸਾਧ ਦੇ। ਇਹਨਾਂ ਨੂੰ ਸਿਰਫ ਇਹ ਹੈ ਪ੍ਰਸਿੱਧੀ ਪ੍ਰਸਿੱਧੀ ਮਿਲਣੀ। ਇਹਨਾਂ ਦਾ ਕਸੂਰ ਵੀ ਨਹੀਂ ਕਿਉਂਕਿ ਕਮਰਸ਼ੀਅਲ ਨੇ, ਇਹਨਾਂ ਦਾ ਕੰਮ ਹੀ ਇਹ ਹੈਗਾ। ਅੱਛਾ, ਲੋਕਾਂ ਨੂੰ ਕੀ ਚਾਹੀਦਾ? ਹੁਣ ਮੈਂ ਉਸੇ ਗੱਲ 'ਤੇ ਨਾ ਵੀ Suspension of Disbelief. ਅੱਛਾ, ਉਹ ਉਹ ਕਿਤਾਬ ਦੇ ਵਿੱਚ ਇਹ ਸ਼ਬਦ ਆਇਆ ਸੀ, ਮੈਂ ਤਾਂ ਇਹ ਗੱਲ ਤੋਰੀ। ਮਤਲਬ ਕਹਿਣ ਦਾ ਮਤਲਬ ਇਹ ਹੈ, ਜਦੋਂ ਕੋਈ ਫਿਲਮ ਦੇਖਦੇ ਹੋ ਤੁਸੀਂ, ਮੰਨ ਲਓ ਸੁਪਰ ਹੀਰੋ ਦੀ ਫਿਲਮ ਦੇਖ ਰਹੇ ਹੋ ਤੁਸੀਂ, ਅੱਲੂ ਅਰਜਨ ਦੀ ਫਿਲਮ ਦੇਖ ਰਹੇ ਹੋ, ਜਾਂ ਤੁਸੀਂ ਸਾਊਥ ਵਾਲੀਆਂ ਫਿਲਮਾਂ ਦੇਖਦੇ ਹੋ ਜਿਹਦੇ 'ਚ ਕੱਟ ਵੱਢ ਇੱਕ ਇੱਕ ਬੰਦਾ ਵੀਹ ਵੀਹ ਪੰਜਾਹ ਪੰਜਾਹ ਬੰਦੇ ਨੂੰ ਮਾਰੀ ਜਾਂਦਾ, ਹੈ ਨਾ। ਇਸੇ ਤਰ੍ਹਾਂ ਹੀ ਉਹ ਡਿਸਬਲੀਫ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਜਦੋਂ ਇੰਟਰਟੇਨਮੈਂਟ ਕਰਨਾ ਹੋਵੇ, ਜਦੋਂ ਤੁਸੀਂ ਕੋਈ ਮੂਵੀ ਵਾਚ ਕਰਨੀ ਹੋਵੇ, ਤੁਸੀਂ ਮੈਂਟਲੀ ਤੌਰ 'ਤੇ ਮੰਨ ਲੈਂਦੇ ਹੋ ਵੀ ਇਹ ਊਂ ਤਾਂ ਪੋਸੀਬਲ ਹੈ ਨਹੀਂ, ਪਰ ਮੈਂ ਮੰਨ ਲੈਂਦਾ, ਮਤਲਬ ਵੀ ਮੈਂ ਇਹਨੂੰ ਇੰਟਰਟੇਨਮੈਂਟ ਲਈ ਮੰਨੀ ਜਾਂਦਾ ਵੀ ਵਾਹ ਵਾਹ ਕਿਆ ਬਾਤ ਹੈ ਯਾਰ, ਇਹਨੇ ਵੀਹ ਬੰਦੇ ਕੁੱਟਤੇ, ਪੰਜਾਹ ਬੰਦੇ ਕੁੱਟਤੇ। ਹੁਣ ਨੈ- ਕੁਦਰਤੀ ਤਾਂ ਜੇ ਆਪਾਂ ਹੁਣ ਆਮ ਦੇਖੀਏ ਤਾਂ ਇੱਕ ਬੰਦਾ ਇੱਕ ਬੰਦੇ ਨੂੰ, ਮਤਲਬ ਇੱਕ ਨੂੰ ਜਾਂ ਦੋ ਨੂੰ, ਦੋ ਬੰਦੇ ਇੱਕ ਨੂੰ ਮੁੱਕਦੇ ਨਹੀਂ, ਹੈ ਨਾ। ਚਪੇੜੇ ਮਾਰ ਮਾਰ ਮੂੰਹ ਲਾਲ ਕਰ ਦੇਣਗੇ ਅਗਲੇ ਦਾ, ਚਾਹੇ ਆਲੂ ਹੋਵੇ ਚਾਹੇ ਆਲੂ ਹੋਵੇ, ਕੋਈ ਹੋਵੇ, ਹੈ ਨਾ। ਅਤੇ ਇਸ ਲਈ ਇਹਨੂੰ ਸਸਪੈਂਸ਼ਨ ਆਫ ਡਿਸਬਲੀਫ ਕਿਹਾ ਜਾਂਦਾ ਅੰਗਰੇਜ਼ੀ ਦੇ ਵਿੱਚ, ਕਹਾਵਤ ਹੈ ਇਹ, ਵੀ ਜਦੋਂ ਤੁਸੀਂ ਫਿਲਮ ਦੇਖਣ ਜਾਂਦੇ ਹੋ, ਜਦੋਂ ਤੁਸੀਂ ਸੁਪਰ ਹੀਰੋ ਦੀ ਫਿਲਮ ਦੇਖਦੇ ਹੋ, ਜਦੋਂ ਤੁਸੀਂ ਕਿਸੇ ਦਾ ਗਾਣਾ ਸੁਣਦੇ ਹੋ ਜਾਂ ਕਿਸੇ ਨੂੰ ਤੁਸੀਂ ਅਖਾੜੇ ਜਾਂਦੇ ਹੋ ਜਾਂ ਕਿਸੇ ਦਾ ਭਗਤ, ਮਤਲਬ ਪ੍ਰੋਪਰ ਉਹਨੂੰ ਇੰਨਾ ਸੀਰੀਅਸ ਨਾ ਲਿਆ ਕਰੋ, ਕਿਉਂਕਿ ਉਹ ਉੱਥੇ ਆਪਦਾ ਦਿਮਾਗ ਨੂੰ ਬੰਦ ਕਰ ਦਿੰਦਾ ਹੁੰਦਾ, ਸ਼ਟ ਕਰ ਦਿਓ। ਸਿਰਫ ਇੰਟਰਟੇਨਮੈਂਟ ਕਰੋ, ਸਿਰਫ ਆਪਦੀ ਆਤਮਾ ਨੂੰ, ਆਪਦੇ ਆਪਦੀ ਰੂਹ ਨੂੰ ਸਕੂਨ ਦੇਣ ਲਈ ਉਹਨੂੰ ਸੁਣੋ, ਨੱਚੋ, ਗਾਓ, ਠੀਕ ਹੈ, ਇੰਜੋਏ ਕਰੋ, that's it. ਉਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਹੁੰਦੀ ਵੀ ਇਹਨੇ ਅੱਜ ਵਧੀਆ ਗਾਣਾ ਗਾਤਾ ਤਾਂ ਵੀ ਇਹਨੂੰ ਕੋਈ ਬੜਾ ਫਰਕ ਪੈਣ ਲੱਗਿਆ, ਉਹਨੇ ਅੱਜ ਅੱਜ ਇਹੋ ਜਿਹਾ ਕੁਛ ਕਰਤਾ, ਕਿਉਂਕਿ ਉਹਦਾ ਤਾਂ ਕੰਮ ਆ ਯਾਰ, ਉਹਦਾ ਪੈਸੇ ਲੈਣੇ ਆ, ਉਹਨੇ ਤਾਂ ਕੰਮ ਕਰਨਾ, ਠੀਕ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਬਾਹਲਾ ਸੀਰੀਅਸ ਨਹੀਂ ਲਈਦਾ ਹੁੰਦਾ, ਨਾ ਫਿਲਮਾਂ ਨੂੰ ਨਾ ਗਾਣਿਆਂ ਨੂੰ। ਇਹਨਾਂ ਨੂੰ ਸਿਰਫ ਇੱਕ ਇੰਟਰਟੇਨਮੈਂਟ ਤੌਰ 'ਤੇ ਲੈਣਾ ਚਾਹੀਦਾ। ਜੇ ਵਧੀਆ ਲੱਗਦਾ ਦੇਖ ਲਓ, ਨਹੀਂ ਵਧੀਆ ਲੱਗਦਾ ਉਹਨੂੰ ਸਕ੍ਰੈਪ, ਬਸ ਸਵਾਈਪ ਕਰ ਦਿਓ, ਅੱਗੇ ਲੰਘ ਜਾਓ, ਠੀਕ ਹੈ। ਅਤੇ ਇਹਨਾਂ ਕਲਾਕਾਰਾਂ ਦੇ ਵਾਸਤੇ ਸੀਰੀਅਸ ਨਾ ਹੋਊ ਕਦੇ ਵੀ, ਨਾ Diljeet dossanj ਹੈ, ਚਾਹੇ ਕੋਈ, ਚਾਹੇ Gurdas Mann ਹੈ, ਚਾਹੇ ਕੋਈ ਕਰਨ ਔਜਲਾ, ਚਾਹੇ ਕੋਈ ਵੀ ਯਾਰ, ਐਨੀ ਐਨੀਬੋਡੀ, ਕਿਉਂਕਿ ਇਹ ਕਮਰਸ਼ੀਅਲ ਨੇ, ਇਹਨਾਂ ਨੂੰ ਪੈਸੇ ਦਿਓਗੇ ਇਹ ਤੁਹਾਡੇ ਘਰੇ ਵੀ ਅਖਾੜਾ ਲਾਉਣ ਆ ਜਾਣਗੇ, ਪੈਸੇ ਦਿਓਗੇ ਇਹ ਕਿਸੇ ਹੋਰ ਕੰਟਰੀ ਵੀ ਜਾਣਗੇ ਜਿੱਥੇ ਤੁਸੀਂ ਜਾਣਾ ਨਹੀਂ ਚਾਹੁੰਦੇ। ਇਹ ਤੁ ਇਹਨਾਂ ਨੂੰ ਤੁਸੀਂ ਪੈਸੇ ਦਿਓਗੇ ਕਿਸੇ ਚੀਜ਼ ਦੀ, ਕੋਕਾ ਕੋਲਾ ਦੀ ਐਡ ਕਰਾ ਲਾ, ਇਹਨਾਂ ਨੂੰ ਪੈਸੇ ਦਿਓਗੇ ਕੋਕਾ ਕੋਲਾ ਨੂੰ ਗਾਲਾਂ ਕੱਢ ਦੇਣਗੇ, ਮਤਲਬ ਇਹਨਾਂ ਦਾ ਕੰਮ ਇਹ ਹੈ, ਠੀਕ ਹੈ। ਇਸ ਲਈ ਇਹਨਾਂ 'ਤੇ ਬਾਹਲਾ ਸੀਰੀਅਸ ਨਾ ਹੋਵੋ, ਲੜਨਾ ਨਹੀਂ ਚਾਹੀਦਾ। ਇਸ ਕਹਾਵਤ ਦੇ ਬਾਰੇ ਮੈਂ ਤੁਹਾਨੂੰ ਗੱਲ ਕਰਨੀ ਸੀ, ਇਹ ਗੋਰਿਆਂ ਦੀ ਕਹਾਵਤ ਹੈ, ਸਸਪੈਂਸ਼ਨ ਆਫ ਡਿਸਬਲੀਫ, ਵੀ ਆਪਦੇ ਦਿਮਾਗ ਨੂੰ ਬੰਦ ਕਰ ਦਿਓ ਜਦੋਂ ਤੁਹਾਨੂੰ ਇਹ ਲੋਕ, ਜਦੋਂ ਤੁਸੀਂ ਕੋਈ ਫਿਲਮ ਦੇਖਦੇ ਹੋ ਜਾਂ ਤੁਸੀਂ ਗਾਣਾ ਸੁਣਦੇ ਹੋ। ਬਸ ਇੰਨਾ ਕੁ ਮੇਰਾ ਵਿਚਾਰ ਸੀ ਵੀ ਇਹ ਕੰਮ ਦੇਊਗਾ, ਤੁਸੀਂ ਬੇ ਬੇਮਤਲਬ ਦੇ ਸਟ੍ਰੈਸ 'ਚੋਂ ਬਚ ਜਾਓਗੇ, ਬੇਮਤਲਬ ਦੇ ਲੜਾਈ ਤੋਂ ਬਚ ਜਾਓਗੇ, ਬੇਮਤਲਬ ਦੀ ਬਹਿਸ ਬਾਜੀ ਤੋਂ ਬਚ ਬਚ ਜਾਓਗੇ ਜੇ ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸੁਣੋਗੇ, ਸਸਪੈਂਸ਼ਨ ਆਫ ਡਿਸਬਲੀਫ, ਵੀ ਮੈਂ ਤਾਂ ਯਾਰ ਇੰਟਰਟੇਨਮੈਂਟ ਵਾਸਤੇ ਦੇਖਿਆ, ਜੋ ਮਰਜ਼ੀ ਭਕਾਈ ਮਾਰਤੀ, ਬਸ ਠੀਕ ਹੈ, ਸੀਰੀਅਸ ਲੈਣਾ ਨਹੀਂ, ਸਮਝਣਾ, ਸਮ ਡਾਂਸ ਡੂੰਸ ਕੀਤਾ, ਜੋ ਵੀ ਕੀਤਾ ਉਹਦਾ ਕਿਸੇ ਨੇ ਸੁਣਾ ਤਾ ਸੁਣ ਲਿਆ, that's it, simple. ਇਸ ਲਈ ਇਹਨਾਂ ਨੂੰ ਸੀਰੀਅਸ ਨਾ ਬਾਹਲਾ ਲਿਆ ਕਰੋ।